ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Navneet Classes ਤੇ। ਆਪਾਂ ਗੱਲ ਕਰ ਰਹੇ ਹਾਂ ਕਲਾਸ 10th ਦੇ ਸਬਜੈਕਟ ਪੰਜਾਬੀ ਦੇ ਵਿੱਚ ਸਾਹਿਤ ਸੁਗੰਧੀਆਂ ਆਪਣੀ ਬੁੱਕ ਹੈ, ਉਸ ਦੇ ਸੈਕਿੰਡ ਪਾਰਟ ਦੀਆਂ ਕਲਾਸਾਂ ਚੱਲ ਰਹੀਆਂ ਹਨ। ਇਸ ਤੋਂ ਪਹਿਲਾਂ ਆਪਣੇ ਥਰਡ ਪਾਰਟ ਦੀਆਂ ਕਲਾਸਾਂ ਕੰਪਲੀਟ ਹੋ ਚੁੱਕੀਆਂ ਹਨ। ਕੋਈ ਵੀ ਸਟੂਡੈਂਟ ਅਗਰ ਅੱਜ ਚੈਨਲ ਤੇ ਨਵਾਂ ਆਇਆ ਹੈ ਤਾਂ ਉਸ ਸਟੂਡੈਂਟ ਨੇ ਪੂਰੀ ਪਲੇਲਿਸਟ ਚੈੱਕ ਕਰਕੇ ਆਪਦੀ ਜ਼ਰੂਰਤ ਦੇ ਅਨੁਸਾਰ ਕਲਾਸਾਂ ਨੂੰ ਉਹ ਦੇਖ ਸਕਦੇ ਹਨ। 9th, 10th, 11th, 12th, ਇਸ ਤੋਂ ਇਲਾਵਾ ਫਸਟ ਗ੍ਰੇਡ, ਸੈਕਿੰਡ ਗ੍ਰੇਡ ਤੋਂ ਰਿਲੇਟਡ ਵੀ ਆਪਣੀਆਂ ਕਲਾਸਾਂ ਅਪਲੋਡ ਹਨ ਤੇ ਪਰ ਡੇ ਅਗਰ ਤੁਸੀਂ ਡਿਮਾਂਡ ਦੇ ਅਕੋਰਡਿੰਗ ਕਹੋਗੇ ਤਾਂ ਉਸ ਤੋਂ ਰਿਲੇਟਡ ਕਲਾਸ ਅਪਲੋਡ ਹੋਊਗੀ। ਤੇ ਨਾਲ ਹੀ ਆਪਣੀ ਕੁਝ ਸ਼ੋਰਟ ਵੀਡੀਓਜ਼ ਵੀ ਹਨ ਤੇ ਹਰ ਇੱਕ ਵੀਡੀਓਜ਼ ਦੇ ਵਿੱਚੋਂ ਤੁਹਾਨੂੰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲੂਗਾ, ਤੇ ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਅੱਜ ਦੇ ਚੈਪਟਰ ਨੂੰ। ਇਸ ਤੋਂ ਪਹਿਲਾਂ ਆਪਣੇ ਚਾਰ ਚੈਪਟਰ ਹੋ ਚੁੱਕੇ ਹਨ ਤੇ ਇੱਕ ਕਲਾਸ ਆਪਣੀ ਆਪਣੇ ਟੋਟਲ ਜਿੰਨੇ ਵੀ ਆਪਣੇ ਵਨ ਸ਼ੋਟ ਕੁਐਸਚਨਸ ਹਨ, ਉਹਨਾਂ ਤੋਂ ਰਿਲੇਟਡ ਹੋ ਚੁੱਕੀ ਹੈ। ਅਲੱਗ-ਅਲੱਗ ਪਲੇਲਿਸਟ ਅਪਲੋਡ ਕੀਤੀ ਗਈ ਹੈ, ਬਣਾਈ ਗਈ ਹੈ ਆਪਣੀ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਆਪਣੇ ਚੈਪਟਰ 5th ਦੀ, ਫੇਮਸ ਫੋਰਟਸ ਆਫ ਰਾਜਸਥਾਨ, ਜਿਸ ਵਿੱਚ ਆਪਣੇ ਰਾਜਸਥਾਨ ਦੇ ਪ੍ਰਸਿੱਧ ਕਿਲ੍ਹੇ, ਇਹਨਾਂ ਬਾਰੇ ਆਪਾਂ ਗੱਲ ਕਰਾਂਗੇ। ਪੂਰੇ ਕੁਐਸਚਨਸ ਜਿਹੜੇ ਹਨ, ਉਹਨਾਂ ਤੇ ਪੂਰੀ ਡਿਟੇਲ 'ਚ ਆਪਾਂ ਅੱਜ ਚਰਚਾ ਕਰਦੇ ਹਾਂ। ਫਸਟ ਕੁਐਸਚਨ ਹੈ ਆਪਣਾ, ਰਾਜਸਥਾਨ ਦੇ ਪ੍ਰਸਿੱਧ ਪੰਜ ਕਿਲ੍ਹਿਆਂ ਦੇ ਨਾਂ ਲਿਖੋ। ਰਾਜਸਥਾਨ ਦੇ ਪ੍ਰਸਿੱਧ ਪੰਜ ਕਿਲ੍ਹਿਆਂ ਦੇ ਨਾਂ। ਪਹਿਲਾ ਜੈਸਲਮੇਰ ਦਾ ਕਿਲ੍ਹਾ, ਅਮੇਰ ਦਾ ਕਿਲ੍ਹਾ, ਗਾਗਰੌਨ ਦਾ ਕਿਲ੍ਹਾ, ਰਣਥੰਭੌਰ ਦਾ ਕਿਲ੍ਹਾ ਤੇ ਕੁੰਭਲਗੜ੍ਹ ਦਾ ਕਿਲ੍ਹਾ। ਇਹ ਆਪਾਂ ਨੂੰ ਨਾਮ ਯਾਦ ਕਰਨੇ ਪੈਣਗੇ। ਜੈਸਲਮੇਰ ਦਾ ਕਿਲ੍ਹਾ, ਅਮੇਰ ਦਾ ਕਿਲ੍ਹਾ, ਗਾਗਰੌਨ ਦਾ ਕਿਲ੍ਹਾ, ਰਣਥੰਭੌਰ ਦਾ ਕਿਲ੍ਹਾ ਤੇ ਕੁੰਭਲਗੜ੍ਹ ਦਾ ਕਿਲ੍ਹਾ। ਇਸ ਕੁਐਸਚਨ ਤੋਂ ਰਿਲੇਟਡ ਕਈ ਸਟੂਡੈਂਟਸ ਦਾ ਆਪਾਂ ਕਹੀਏ ਕਿ ਕੁਐਸਚਨ ਰਹਿੰਦਾ ਹੈ ਕਿ ਮੈਮ, ਜ਼ਰੂਰੀ ਤਾਂ ਨਹੀਂ ਇਹੀ ਪੰਜ ਨੇਮ ਲਿਖੇ ਜਾਣ, ਵੀ ਇਹੀ ਪੰਜ ਨੇਮ ਲਿਖਣੇ, ਆਪਾਂ ਕੁਛ ਹੋਰ ਨਹੀਂ ਲਿਖ ਸਕਦੇ, ਪ੍ਰਸਿੱਧ ਤਾਂ ਚਿੱਤੌੜਗੜ੍ਹ ਦਾ ਕਿਲ੍ਹਾ ਵੀ ਹੈ। ਤਾਂ ਇਸ ਵਿੱਚ ਆਪਾਂ ਜ਼ਰੂਰ ਹੋਰ ਵੀ ਆਪਸ਼ਨ ਐਡ ਕਰ ਸਕਦੇ ਹਾਂ ਜਿੰਨੇ ਆਪਾਂ ਨੂੰ ਬੁੱਕ 'ਚ ਦਿੱਤੇ ਹੋਏ ਹਨ, ਠੀਕ ਹੈ। ਪਰ ਆਪਾਂ ਜ਼ਿਆਦਾ ਬੈਨੀਫਿਟ ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਨੂੰ ਵੀ ਯਾਦ ਰੱਖੀਏ, ਠੀਕ ਹੈ। ਹਾਂ, ਕਈ ਵਾਰ ਹੁੰਦਾ ਕਿ ਚਾਰ ਨੇਮ ਯਾਦ ਹਨ, ਇੱਕ ਨੇਮ ਨਹੀਂ ਯਾਦ ਆ ਰਿਹਾ, ਤਾਂ ਆਪਾਂ ਲਿਖ ਸਕਦੇ ਹਾਂ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਗੀ, ਬਟ ਆਪਾਂ ਜ਼ਿਆਦਾ ਬੈਨੀਫਿਟ ਇਸੇ ਕੁਐਸਚਨਸ ਨੂੰ ਹੀ ਦੇਵਾਂਗੇ। ਫਿਰ ਆਪਾਂ ਗੱਲ ਕਰਦੇ ਹਾਂ ਆਪਣੇ ਨੈਕਸਟ ਕੁਐਸਚਨ ਦੀ, ਜੂਨਾਗੜ੍ਹ ਦਾ ਕਿਲ੍ਹਾ ਜਿੱਤਣ ਲਈ ਕਿੰਨਾ ਰਾਜਾ ਨੇ ਹਮਲੇ ਕੀਤੇ? ਜੂਨਾਗੜ੍ਹ ਦਾ ਆਪਣੇ ਕਹੀਏ ਜਿਹੜਾ ਕਿਲ੍ਹਾ ਹੈ, ਉਸ ਨੂੰ ਜਿੱਤਣ ਲਈ ਜਿਹੜੇ ਰਾਜੇ ਹਨ, ਉਹ ਕਿਹੜੇ-ਕਿਹੜੇ ਹਨ ਜਿਨ੍ਹਾਂ ਨੇ ਇਹਦੇ ਉੱਤੇ ਹਮਲਾ ਕੀਤਾ ਸੀ? ਤਾਂ ਸਭ ਤੋਂ ਪਹਿਲਾਂ ਹੈ ਰਾਓ ਮਾਲਦੇਵ, ਨੰਬਰ 2 ਤੇ ਬਖਤ ਸਿੰਘ, ਨੰਬਰ 3 ਤੇ ਅਭੇ ਸਿੰਘ। ਪਹਿਲੇ ਕੌਣ ਹਨ? ਰਾਓ ਮਾਲਦੇਵ, ਫਿਰ ਬਖਤ ਸਿੰਘ ਅਤੇ ਅਭੇ ਸਿੰਘ। ਇਹਨਾਂ ਰਾਜਿਆਂ ਨੇ ਜੂਨਾਗੜ੍ਹ ਦੇ ਕਿਲ੍ਹੇ ਨੂੰ ਆਪਾਂ ਕਹਿ ਸਕਦੇ ਹਾਂ ਜਿੱਤਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਤੇ ਹਮਲੇ ਕੀਤੇ।
ਉਸ ਤੋਂ ਬਾਅਦ ਆਪਣਾ ਨੈਕਸਟ ਕੁਐਸਚਨ ਹੈ, ਕੁੰਭਲਗੜ੍ਹ ਕਿਲ੍ਹੇ ਦਾ ਨਿਰਮਾਣ ਕਿਸਨੇ ਕਰਵਾਇਆ ਸੀ ਤੇ ਇਸ ਕਿਲ੍ਹੇ ਦੀ ਕੀ ਵਿਸ਼ੇਸ਼ਤਾ ਹੈ? ਹੁਣ ਕੁੰਭਲਗੜ੍ਹ ਦਾ ਕਿਲ੍ਹਾ ਜਿਹੜਾ ਹੈ, ਉਹ ਮਹਾਰਾਣਾ ਕੁੰਭਾ ਨੇ ਇਸ ਦਾ ਨਿਰਮਾਣ ਕਰਵਾਇਆ। ਇਸ ਕਿਲ੍ਹੇ ਦਾ ਨਿਰਮਾਣ ਜਿਹੜਾ ਹੈ, ਉਹ ਮਹਾਰਾਣਾ ਕੁੰਭਾ ਨੇ ਕਰਵਾਇਆ। ਇਸ ਕਿਲ੍ਹੇ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੀਆਂ ਕੰਧਾਂ ਦੀ ਚੌੜਾਈ ਇੰਨੀ ਰੱਖੀ ਗਈ ਹੈ ਕਿ ਦੋ ਤਿੰਨ ਘੋੜਸਵਾਰ ਬਰਾਬਰ ਚੱਲ ਸਕਣ। ਮਤਲਬ ਇਸ ਕਿਲ੍ਹੇ ਦੀ ਮੁੱਖ ਵਿਸ਼ੇਸ਼ਤਾ ਪੁੱਛੀ ਗਈ ਆਪਣੇ ਤੋਂ, ਤੇ ਇਸ ਦੀ ਜਿਹੜੀ ਮੁੱਖ ਵਿਸ਼ੇਸ਼ਤਾ ਹੈ, ਉਹ ਆਹ ਹੈ ਕਿ ਇਸ ਦੀਆਂ ਜਿਹੜੀਆਂ ਕੰਧਾਂ ਹਨ, ਉਹ ਇੰਨੀਆਂ ਜ਼ਿਆਦਾ ਚੌੜੀਆਂ ਹਨ ਕਿ ਲਗਾਤਾਰ ਤਿੰਨ ਘੋੜੇ ਆਪਾਂ ਕਹਿ ਸਕਦੇ ਇਹਦੇ ਵਿੱਚ ਚੱਲ ਸਕਦੇ ਆ। ਠੀਕ ਹੈ। ਇਸ ਕਿਲ੍ਹੇ ਦੀ ਇੱਕ ਵਿਸ਼ੇਸ਼ਤਾ ਇਹ ਹੈ ਕਿ ਇਸ ਅੰਦਰ ਹੀ ਇੱਕ ਹੋਰ ਕਿਲ੍ਹਾ ਬਣਿਆ ਹੋਇਆ ਹੈ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਪੂਰਾ ਇੱਕ ਕਿਲ੍ਹਾ ਬਣ ਗਿਆ ਤੇ ਉਹਦੇ ਵਿੱਚ ਇੱਕ ਹੋਰ ਕਿਲ੍ਹੇ ਨੂੰ ਬਣਾ ਕੇ ਆਪਾਂ ਕਹਿ ਸਕਦੇ ਹਾਂ ਪੇਸ਼ ਕੀਤਾ ਗਿਆ। ਇਸ ਦੀ ਸਭ ਤੋਂ ਪਹਿਲੀ ਵਿਸ਼ੇਸ਼ਤਾ ਕੀ ਹੈ? ਆਪਾਂ ਕਹੀਏ ਕਿ ਇਹਦੀਆਂ ਕੰਧਾਂ ਜਿਹੜੀਆਂ ਹਨ, ਉਹ ਬਹੁਤ ਜ਼ਿਆਦਾ ਚੌੜੀਆਂ ਹਨ ਤੇ ਇਹਦੇ ਤੇ ਤਿੰਨ ਘੋੜਸਵਾਰ ਈਜ਼ੀਲੀ ਚੱਲ ਸਕਦੇ ਹੈ। ਮਹਾਰਾਣਾ ਕੁੰਭਾ ਨੇ ਇਸ ਦਾ ਨਿਰਮਾਣ ਕਰਵਾਇਆ। ਮਹਾਰਾਣਾ ਕੁੰਭਾ ਦੇ ਨਾਮ ਤੇ ਹੀ ਇਸ ਕਿਲ੍ਹੇ ਦਾ ਨਾਮ ਕੁੰਭਲਗੜ੍ਹ ਰੱਖਿਆ ਗਿਆ। ਤੇ ਨਾਲ ਹੀ ਇਸ ਵਿੱਚ ਆਪਾਂ ਦੇਖੀਏ ਕਿ ਇਸ ਦੀ ਵਿਸ਼ੇਸ਼ਤਾ ਕੀ ਹੈ ਕਿ ਇਸ ਵਿੱਚ ਇੱਕ ਕਿਲ੍ਹੇ ਦੇ ਅੰਦਰ ਹੋਰ ਕਿਲ੍ਹਾ ਬਣਿਆ ਹੋਇਆ ਹੈ। ਅੱਗੇ ਗੱਲ ਕਰਦੇ ਹਾਂ, ਉਹ ਹੈ ਕਿਹੜਾ ਕਿਲ੍ਹਾ ਹੈ ਜੋ ਅੱਜ ਕੱਲ੍ਹ ਆਪਣੀ ਰਾਜਸ਼ਾਹੀ ਠਾਠ ਨੂੰ ਗਵਾ ਚੁੱਕਾ ਹੈ। ਰਾਜਸ਼ਾਹੀ ਠਾਠ ਦਾ ਅਰਥ ਹੁੰਦਾ ਹੈ ਕਿ ਪਹਿਲਾਂ ਬਹੁਤ ਜ਼ਿਆਦਾ ਫੇਮਸ ਸੀ, ਬਟ ਹੁਣ ਕੀ ਹੋਇਆ ਹੈ, ਆਪਣੀ ਉਸ ਫੇਮਸ ਜਿਹੜੀਆਂ ਚੀਜ਼ਾਂ ਸਨ, ਉਹਦੇ ਤੋਂ ਥੋੜ੍ਹਾ ਧੁੰਦਲਾਪਨ ਉਹਦੇ 'ਤੇ ਆ ਚੁੱਕਿਆ ਹੈ। ਅੱਜ ਉਸ ਦੀ ਪੁੱਛਗਿੱਛ ਨਹੀਂ ਹੈ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਹਨੂੰਮਾਨਗੜ੍ਹ ਦੇ ਵਿੱਚ ਬਟਨੇਰ ਦਾ ਕਿਲ੍ਹਾ, ਜਿਹੜਾ ਬਾਹਰੋਂ ਤਾਂ ਬੇਸ਼ੱਕ ਆਪਾਂ ਕਹਿ ਸਕਦੇ ਹਾਂ ਆਪਣੇ ਉਸੇ ਰੂਪ ਦੇ ਵਿੱਚ ਹੀ ਹੈ, ਲੇਕਿਨ ਅੰਦਰੋਂ ਉਹਦੀਆਂ ਜਿਹੜੀਆਂ ਚੀਜ਼ਾਂ ਹਨ, ਉਹ ਖਤਮ ਹੋ ਚੁੱਕੀਆਂ ਹਨ। ਇਸੇ ਤਰੀਕੇ ਨਾਲ ਆਪਾਂ ਗੱਲ ਕਰੀਏ ਤਾਰਾਗੜ੍ਹ ਦਾ ਕਿਲ੍ਹਾ, ਜਿਹਦੇ ਵਿੱਚ ਤਾਰਾਗੜ੍ਹ ਦਾ ਕਿਲ੍ਹਾ ਜਿਹੜਾ ਹੈ, ਉਹ ਬੂੰਦੀ ਦੇ ਵਿੱਚ ਸਥਿਤ ਹੈ। ਉਹ ਆਪਣੀ ਅੱਜ ਰਾਜਸ਼ਾਹੀ ਠਾਠ ਨੂੰ ਗਵਾ ਚੁੱਕਾ ਹੈ, ਓਨਾ ਫੇਮਸ ਨਹੀਂ ਹੈ ਜਿੰਨਾ ਕਿ ਚਿੱਤੌੜ ਦਾ ਕਿਲ੍ਹਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਬੀਕਾਨੇਰ ਦੇ ਵਿੱਚ ਜਿਹੜੇ ਕਿਲ੍ਹੇ ਹਨ, ਦਿੱਲੀ ਦੇ ਵਿੱਚ ਹਨ, ਜੈਪੁਰ ਦੇ ਵਿੱਚ ਹਨ, ਤਾਂ ਉਹ ਕਿਲ੍ਹੇ ਅੱਜ ਵੀ ਫੇਮਸ ਹਨ, ਆਪਾਂ ਉਹਨਾਂ ਨੂੰ ਦੇਖਣ ਜਾਂਦੇ ਹਾਂ। ਲੇਕਿਨ ਤਾਰਾਗੜ੍ਹ ਦਾ ਕਿਲ੍ਹਾ ਹੁਣ ਇੰਨੀ ਵਿਸ਼ੇਸ਼ਤਾ, ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਫੇਮਸ ਨਹੀਂ ਹੈ। ਹੁਣ ਆਪਾਂ ਦੇਖਦੇ ਹਾਂ ਆਪਣੇ ਨੈਕਸਟ ਕੁਐਸਚਨ ਦੀ, ਜਿਹੜੇ ਆਪਣੇ ਅਭਿਆਸ ਦੇ ਵਿੱਚ ਰਹਿੰਦੇ ਹਨ। ਫਸਟ ਕੁਐਸਚਨ ਹੈ, ਰਾਜਸਥਾਨ ਦੇ ਕਿਲ੍ਹਿਆਂ ਦੀਆਂ ਕੀ ਕੀ ਵਿਸ਼ੇਸ਼ਤਾਵਾਂ ਹਨ? ਰਾਜਸਥਾਨ ਦੇ ਕਿਲ੍ਹਿਆਂ ਦੀਆਂ ਵਿਸ਼ੇਸ਼ਤਾਵਾਂ ਪੁੱਛੀਆਂ ਗਈਆਂ ਹਨ। ਤਾਂ ਰਾਜਸਥਾਨ ਦੇ ਖਿੱਤੇ ਵਿੱਚ ਕਿਲ੍ਹਿਆਂ ਦੀ ਸੈਂਕੜਿਆਂ 'ਚ ਗਿਣਤੀ ਸੈਂਕੜਿਆਂ 'ਚ ਹੋਣ ਕਰਕੇ ਇਸ ਨੂੰ ਕਿਲ੍ਹਿਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਖਿੱਤੇ ਦਾ ਅਰਥ ਹੁੰਦਾ ਹੈ ਇੱਕ ਖੇਤਰ, ਇੱਕ ਜਗ੍ਹਾ। ਮਤਲਬ ਰਾਜਸਥਾਨ ਇੱਕ ਵੱਡਾ ਸਟੇਟ, ਆਪਾਂ ਆਪਣੇ ਰਾਜਸਥਾਨ ਜਿਹੜਾ ਹੈ, ਉਹ ਇੱਕ ਜਗ੍ਹਾ ਹੈ, ਬਹੁਤ ਏਰੀਆ ਉਹਨੇ ਕਵਰ ਕੀਤਾ ਹੋਇਆ ਹੈ। ਤਾਂ ਉਸ ਪੂਰੇ ਰਾਜਸਥਾਨ ਦੇ ਵਿੱਚ ਕਿਲ੍ਹਿਆਂ ਦੀ ਜਿਹੜੀ ਗਿਣਤੀ ਹੈ, ਉਹ ਸੈਂਕੜਿਆਂ ਦੇ ਵਿੱਚ ਹੈ।
ਹਰ ਇੱਕ ਰਾਜੇ ਨੇ, ਰਾਜਪੂਤ ਜਿਹੜੇ ਆਪਾਂ ਕਹਿ ਸਕਦੇ ਹਾਂ ਆਪਣੇ ਰਾਜੇ ਸਨ, ਉਹਨਾਂ ਨੇ ਅਲੱਗ-ਅਲੱਗ ਜਗ੍ਹਾ 'ਤੇ ਕਿਲ੍ਹੇ ਬਣਾਏ ਸਨ। ਕੁਝ ਆਪਣੇ ਗੁਰੂ ਮਹਾਰਾਜਿਆਂ ਦੇ ਵੀ ਕਿਲ੍ਹੇ ਸਨ। ਤਾਂ ਉਹ ਜਿਹੜੇ ਕਿਲ੍ਹੇ ਹਨ, ਉਹ ਆਪਣੀ ਆਪਣੀ ਇੱਕ ਵਿਸ਼ੇਸ਼ ਵਿਸ਼ੇਸ਼ਤਾ ਰੱਖਦੇ ਹੈ, ਵਿਸ਼ੇਸ਼ ਮਹੱਤਵ ਰੱਖਦੇ ਹੈ ਅਤੇ ਇਸ ਕਰਕੇ ਰਾਜਸਥਾਨ ਨੂੰ ਕਿਲ੍ਹਿਆਂ ਦੀ ਧਰਤੀ ਕਿਹਾ ਜਾਂਦਾ। ਰਾਜਸਥਾਨ ਇੱਕ ਇਹੋ ਜਿਹਾ ਖੇਤਰ ਹੈ ਕਿ ਅਗਰ ਆਪਾਂ ਘੁੰਮਣਾ ਚਾਹੀਏ ਤਾਂ ਹਜ਼ਾਰੋਂ ਜਗ੍ਹਾ ਹਨ ਆਪਣੇ ਕੋਲ ਘੁੰਮਣ ਲਈ, ਓਨਾ ਪ੍ਰੋਪਰਲੀ ਟਾਈਮ ਆਪਣੇ ਕੋਲ ਨਹੀਂ ਹੈ। ਅਲੱਗ ਅਲੱਗ ਸੰਸਕ੍ਰਿਤੀ ਹੈ, ਅਲੱਗ ਅਲੱਗ ਕੁਝ ਨਾ ਕੁਝ ਸਿੱਖਣ ਨੂੰ ਨੌਲੇਜ ਆਪਣੇ ਕੋਲ ਇੱਥੇ ਉਪਲਬਧ ਹੈ। ਫਿਰ ਆਪਾਂ ਗੱਲ ਕਰਦੇ ਹਾਂ ਇਸ ਮਹੱਤਵਪੂਰਨ ਕਿਲ੍ਹੇ ਰਾਜਸਥਾਨੀ ਕਲਾ, ਸੰਸਕ੍ਰਿਤੀ ਅਤੇ ਬਹਾਦੁਰੀ ਦੇ ਅਨੇਕਾਂ ਕਿੱਸਿਆਂ ਨੂੰ ਸਾਡੇ ਦ੍ਰਿਸ਼ਟੀਗੋਚਰ ਕਰਦੇ ਹਨ। ਕਿਲ੍ਹੇ ਸਿਰਫ ਆਪਾਂ ਕਹੀਏ ਕਿ ਸਿਰਫ ਐਂ ਨਹੀਂ ਕਹਿ ਸਕਦੇ ਕਿ ਹਾਂ ਠੀਕ ਹੈ, ਉਹਨੂੰ ਕੰਧਾਂ ਨਾਲ ਸਥਾਪਿਤ ਕਰਕੇ ਰੱਖਤਾ, ਕਿਸੇ ਨੂੰ ਪਹਾੜਾਂ ਨਾਲ ਬਣਾ ਤਾ। ਨਹੀਂ, ਉਹ ਆਪਦੀ ਕਲਾ ਨੂੰ ਕੀ ਕਰਦੇ ਹੈ? ਵਾਖਿਆਨ ਕਰਦੇ ਉਸ ਕਲਾ ਦਾ। ਆਪਾਂ ਕਹੀਏ ਕਿ ਕੋਈ ਇਹੋ ਜਿਹੀ ਚੀਜ਼ ਜਦੋਂ ਆਪਾਂ ਦੇਖਦੇ ਹਾਂ, ਮੰਨ ਲਓ ਕਿ ਕੋਈ ਵੀ ਕਿਸੇ ਖੇਤਰ 'ਚ ਆਪਾਂ ਕਿਸੇ ਚੀਜ਼ ਨੂੰ ਲੈ ਲਈਏ, ਇੱਕ ਮੂਰਤੀਕਾਰ ਹੈ, ਉਸ ਮੂਰਤੀਕਾਰ ਦੀ ਸਿਰਫ ਤੁਸੀਂ ਡਰੋਇੰਗ ਦੇਖੀ ਹੈ, ਠੀਕ ਹੈ, ਉਹਨੂੰ ਤੁਸੀਂ ਮੰਨ ਲਓ ਕਿ ਕਿਸੇ ਔਨਲਾਈਨ ਪਲੇਟਫਾਰਮ 'ਤੇ ਦੇਖਿਆ ਜਾਂ ਔਫਲਾਈਨ ਕਿਤੇ ਲੱਗੀ ਹੋਈ ਦੇਖੀ ਹੈ। ਉਸ ਪਿਕਚਰ ਨੂੰ ਦੇਖ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਸਦੀ ਗਹਿਰਾਈ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਉਹਦਾ ਚਿੱਤਰਕਾਰ ਹੈ, ਜਿਹੜਾ ਉਹਨੂੰ ਬਣਾਉਂਦਾ ਹੈ, ਹੈ ਨਾ? ਅਤੇ ਉਸ ਚੀਜ਼ ਨੂੰ ਦੇਖ ਕੇ ਆਪਾਂ ਉਹਦੀ ਤਾਰੀਫ ਕਰਦੇ ਹਾਂ ਕਿ ਕਾਫੀ ਨੌਲੇਜ ਹੈ ਇਹਨੂੰ। ਆਫ ਕੋਰਸ ਇਸ ਚੀਜ਼ ਨੂੰ ਆਪਾਂ ਕਰਦੇ ਹਾਂ, ਇੱਕ ਮੂਰਤੀ ਨੂੰ ਆਪਾਂ ਕਹਿ ਸਕਦੇ ਇੱਕ ਚਿੱਤਰਕਾਰ ਨੂੰ ਦੇਖ ਕੇ ਜਾਂ ਇੱਕ ਮੂਰਤੀ ਨੂੰ ਦੇਖ ਕੇ ਇੰਨੀ ਗੱਲ ਆਪਾਂ ਬੋਲਦੇ ਹਾਂ ਨਾ, ਕਿਸੇ ਖੂਬਸੂਰਤ ਚੀਜ਼ ਨੂੰ ਦੇਖ ਕੇ, ਕੁਛ ਵਧੀਆ ਥੋਟ ਨੂੰ ਪੜ੍ਹ ਕੇ, ਕੁਛ ਆਪਾਂ ਕਹਿ ਸਕਦੇ ਹਾਂ ਕਿ ਕੁਛ ਵਧੀਆ ਤੋਂ ਵਧੀਆ ਚੀਜ਼ਾਂ ਜਿੰਨੀਆਂ ਵੀ ਹਨ, ਮੂਰਤੀ, ਚਿੱਤਰਕਲਾ ਜਾਂ ਆਪਾਂ ਕਹੀਏ ਕਿ ਕੋਈ ਵਧੀਆ ਕਿਸੇ ਦਾ ਲਿਖਿਆ ਹੋਇਆ ਥੋਟ, ਕਿਸੇ ਵਧੀਆ ਦਾ ਕੋਈ ਸੌਂਗ, ਇਹਨਾਂ ਚੀਜ਼ਾਂ ਨੂੰ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਆਪਣੇ ਮਨ ਦੇ ਵਿੱਚੋਂ ਕਈ ਵਾਰ ਐਟੋਮੈਟਿਕਲੀ ਬਿਨਾਂ ਕੁਛ ਸੋਚੇ ਸਮਝੇ ਤਾਰੀਫ ਦੇ ਜਿਹੜੇ ਬੋਲ ਨਿਕਲਦੇ ਹਨ, ਉਹਨਾਂ ਦੀ ਮੈਂ ਗੱਲ ਕਰ ਰਹੀ ਹਾਂ। ਜਿਵੇਂ ਕਿ ਉਹ ਇੱਕ ਕਲਾ ਹੈ, ਉਹ ਕਲਾ ਕੀ ਕਰ ਰਹੀ ਹੈ? ਉਸ ਬੰਦੇ ਦੀ ਪ੍ਰਸ਼ੰਸਾ ਦੇ ਆਪਾਂ ਕਹਿ ਸਕਦੇ ਆਪੇ ਵਾਖਿਆਨ ਕਰ ਰਹੀ ਹੈ। ਜ਼ਰੂਰਤ ਨਹੀਂ ਪੈ ਰਹੀ ਉਸ ਬੰਦੇ ਨੂੰ ਆਪਦੀ ਐਕਸਪੀਰੀਅੰਸ ਨੂੰ ਐਕਸਪਲੇਨ ਕਰਨ ਦੀ, ਉਹਨੂੰ ਦੱਸਣ ਦੀ ਕਿ ਮੈਨੂੰ ਕਿੰਨਾ ਕੁ ਐਕਸਪੀਰੀਅੰਸ ਹੈ, ਮੈਂ ਕਿਸ ਤਰੀਕੇ ਨਾਲ ਕੰਮ ਕਰਦਾ, ਮੈਂ ਇਸ ਨੂੰ ਕਿਸ ਡਰੋਇੰਗ ਨਾਲ ਬਣਾਇਆ, ਕਿਸ ਤਰੀਕੇ ਨਾਲ ਉਹਨੂੰ ਆਪਾਂ ਕਹਿ ਸਕਦੇ ਤਿਆਰ ਕੀਤਾ। ਕਿਉਂ ਇਸੇ ਤਰੀਕੇ ਨਾਲ ਕੀ ਹੈ? ਕਿਉਂ? ਕਿਉਂਕਿ ਉਹਦੀ ਉਹ ਡਰੋਇੰਗ, ਉਹਦੀ ਉਹ ਚਿੱਤਰਕਾਰੀ, ਆਪਾਂ ਕਹੀਏ ਕਿ ਉਹਦੀ ਉਹ ਮੂਰਤੀ ਅਤੇ ਇਸੇ ਤਰੀਕੇ ਨਾਲ ਉਹਦਾ ਲਿਖਿਆ ਹੋਇਆ ਸੌਂਗ, ਉਹਦੇ ਲਿਖੇ ਹੋਏ ਕੁਝ ਕਵਿਤਾਵਾਂ, ਉਹਦੇ ਲਿਖੇ ਹੋਏ ਥੋਟ, ਉਹ ਕੀ ਕਰ ਰਿਹਾ? ਉਹਦੀ ਪ੍ਰਸ਼ੰਸਾ ਖੁਦ ਕਰ ਰਿਹਾ ਹੈ। ਇਸੇ ਤਰੀਕੇ ਨਾਲ ਰਾਜਿਆਂ ਦੁਆਰਾ ਬਣਾਏ ਗਏ ਜਿਹੜੇ ਰਾਜਸਥਾਨੀ ਕਿਲ੍ਹੇ ਹਨ, ਉਹ ਕਲਾ ਨੂੰ ਵਾਖਿਆਨ ਕਰ ਰਹੇ ਹਨ। ਜਦੋਂ ਆਪਾਂ ਕੰਪੀਟੀਸ਼ਨ ਐਗਜ਼ਾਮਸ ਦੇ ਵਿੱਚ GK ਪੜ੍ਹਦੇ ਹਾਂ ਤਾਂ ਆਪਾਂ ਕਲਾ ਬਾਰੇ ਜ਼ਰੂਰ ਪੜ੍ਹਦੇ ਹਾਂ। ਫਿਰ ਇਹ ਸੰਸਕ੍ਰਿਤੀ ਕਿ ਰਾਜੇ ਮਹਾਰਾਜਿਆਂ ਦੀ ਸੰਸਕ੍ਰਿਤੀ ਕਿਹੋ ਜਿਹੀ ਸੀ। ਜਿਵੇਂ ਹੁਣ ਆਪਾਂ ਦੇਖੀਏ ਕਿ ਇਹਦੇ ਵਿੱਚ ਆਪਾਂ ਪੜ੍ਹਦੇ ਹਾਂ, ਜਦੋਂ ਆਪਾਂ GK ਪੜ੍ਹਦੇ ਹਾਂ ਕਿ ਰਾਣੀਆਂ ਲਈ ਅਲੱਗ ਤੋਂ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਇੱਕ ਮਹਿਲ ਬਣਿਆ ਹੁੰਦਾ ਸੀ, ਰਾਣੀਆਂ ਦੀ ਬੈਠਕ ਲਈ ਅਲੱਗ ਵਿਵਸਥਾ ਹੁੰਦੀ ਸੀ, ਛੱਜੇ ਅਲੱਗ ਤੋਂ ਬਣਾਏ ਜਾਂਦੇ ਸੀ ਵੀ ਜਦੋਂ ਕੋਈ ਫੰਕਸ਼ਨ ਹੋਊਗਾ ਤਾਂ ਰਾਣੀਆਂ ਕਿੱਥੇ ਖੜ੍ਹ ਕੇ ਦੇਖਣਗੀਆਂ, ਅਤੇ ਉਹਨਾਂ ਦੀ ਸੰਸਕ੍ਰਿਤੀ ਹੀ ਤਾਂ ਸੀ।
ਫਿਰ ਬਹਾਦਰੀ, ਕਿ ਉਹਨਾਂ ਨੇ ਕਿੰਨਾ ਏਰੀਆ ਕਵਰ ਕੀਤਾ ਹੈ, ਹੈ ਨਾ? ਅਨੇਕਾਂ ਇਸ ਤਰੀਕੇ ਦੇ ਆਪਾਂ ਕਹਿ ਸਕਦੇ ਹਾਂ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ। ਫਿਰ ਹੈ, ਇਹਨਾਂ ਕਿਲ੍ਹਿਆਂ ਦੀਆਂ ਵਿਸ਼ੇਸ਼ਤਾਵਾਂ ਕਰਕੇ ਹੀ ਦੇਸ਼ਾਂ ਵਿਦੇਸ਼ਾਂ ਦੇ ਲੱਖਾਂ ਸੈਲਾਨੀ ਇੱਥੇ ਘੁੰਮਣ ਆਉਂਦੇ ਹਨ। ਇਹ ਹੁਣ ਇਹ ਖੂਬਸੂਰਤ ਹਨ ਦੇਖਣ ਦੇ ਵਿੱਚ, ਇਹਨਾਂ ਦੀ ਖੂਬਸੂਰਤੀ ਖੁਦ ਆਪਦੀ ਕਹਾਣੀ ਨੂੰ ਬਿਆਨ ਕਰਦੀ ਹੈ। ਇਸੇ ਲਈ ਤਾਂ ਇੱਥੇ ਲੋਕ ਆਉਂਦੇ ਹਨ, ਇਸੇ ਲਈ ਤਾਂ ਇਹਨਾਂ ਨੂੰ ਆਪਾਂ ਦੂਰੋਂ ਦੂਰੋਂ ਦੇਖਣ ਜਾਂਦੇ ਹਾਂ। ਆਪਣੇ ਮਨ ਦੇ ਵਿੱਚ ਇੱਛਾ ਰਹਿੰਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਦੇਖਿਆ ਜਾਵੇ। ਇਸ ਤਰੀਕੇ ਨਾਲ ਇਹ ਆਪਣਾ ਫਸਟ ਕੁਐਸਚਨ ਸੀ। ਕੀ ਸੀ ਫਸਟ ਕੁਐਸਚਨ ਦੇ ਵਿੱਚ? ਕਿ ਜਿਹੜੇ ਆਪਾਂ ਕਹਿ ਸਕਦੇ ਹਾਂ ਆਪਣਾ ਰਾਜਸਥਾਨ ਹੈ, ਇਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਲ੍ਹੇ ਹਨ। ਇਸ ਕਰਕੇ ਹੀ ਇਹਨੂੰ ਆਪਾਂ ਕਹਿ ਲਈਏ ਕਿ ਕਿਲ੍ਹਿਆਂ ਦੀ ਧਰਤੀ ਆਖਿਆ ਜਾਂਦਾ ਹੈ। ਅਤੇ ਜਿਹੜੇ ਕਿਲ੍ਹੇ ਹਨ, ਉਹ ਆਪਦੀ ਕਲਾ ਨੂੰ, ਆਪਦੀ ਸੰਸਕ੍ਰਿਤੀ ਨੂੰ, ਆਪਦੀ ਬਹਾਦਰੀ ਨੂੰ ਐਕਸਪਲੇਨ ਖੁਦ ਕਰਦੇ ਹਨ। ਇਸੇ ਕਰਕੇ ਇੱਥੇ ਲੱਖਾਂ ਸੈਲਾਨੀ ਘੁੰਮਣ ਆਉਂਦੇ ਹਨ। ਸੈਲਾਨੀ ਮਤਲਬ ਯਾਤਰੀ, ਠੀਕ ਹੈ, ਘੁੰਮਣ ਆਉਂਦੇ ਹਨ। ਫਿਰ ਆਪਣਾ ਨੈਕਸਟ ਕੁਐਸਚਨ, ਰਾਜਸਥਾਨ ਦਾ ਸਭ ਤੋਂ ਮਹੱਤਵਪੂਰਨ ਕਿਲ੍ਹਾ ਕਿਹੜਾ ਹੈ ਤੇ ਇਸ ਦੀ ਵਿਸ਼ੇਸ਼ਤਾ ਕੀ ਹੈ? ਰਾਜਸਥਾਨ ਦਾ ਸਭ ਤੋਂ ਮਹੱਤਵਪੂਰਨ ਕਿਲ੍ਹਾ ਕਿਹੜਾ ਹੈ ਤੇ ਇਸ ਦੀ ਵਿਸ਼ੇਸ਼ਤਾ ਕੀ ਹੈ? ਰਾਜਸਥਾਨ ਦਾ ਸਭ ਤੋਂ ਮਹੱਤਵਪੂਰਨ ਕਿਲ੍ਹਾ ਚਿੱਤੌੜ ਦਾ ਕਿਲ੍ਹਾ ਹੈ। ਕਿਹੜਾ ਕਿਲ੍ਹਾ ਹੈ? ਚਿੱਤੌੜ ਦਾ ਕਿਲ੍ਹਾ। ਇਹਨੂੰ ਕਿਹਨੇ ਬਣਵਾਇਆ ਹੈ? ਆਪਾਂ ਕਹਿ ਸਕਦੇ ਹਾਂ ਮੌਰਿਆ ਵੰਸ਼ ਦੇ ਵਿੱਚ ਚਿੱਤਰਾਗਦ ਮੌਰਿਆ ਨੇ, ਉਹਨਾਂ ਦੇ ਨਾਮ 'ਤੇ ਹੀ ਇਹਦਾ ਨਾਮ ਆਪਾਂ ਕਹੀਏ ਕਿ ਚਿੱਤੌੜਗੜ੍ਹ ਰੱਖਿਆ ਗਿਆ ਹੈ। ਤਾਂ ਰਾਜਸਥਾਨ ਹੀ ਨਹੀਂ, ਸਗੋਂ ਸੰਪੂਰਨ ਭਾਰਤ ਦੇ ਕਿਲ੍ਹਿਆਂ ਵਿੱਚ ਮਹੱਤਵਪੂਰਨ ਸਥਾਨ ਰੱਖਦਾ ਹੈ। ਮਤਲਬ ਇਹ ਸਿਰਫ ਰਾਜਸਥਾਨ 'ਚ ਹੀ ਫੇਮਸ ਨਹੀਂ ਗਾ, ਇੰਡੀਆ ਦੇ ਵਿੱਚ ਵੀ ਇਹ ਫੇਮਸ ਹੈ। ਸਭ ਤੋਂ ਪ੍ਰਸਿੱਧ ਕਿਲ੍ਹਾ, ਸਭ ਤੋਂ ਮਹੱਤਵਪੂਰਨ ਕਿਲ੍ਹਾ ਇਹਨੂੰ ਮੰਨਿਆ ਜਾਂਦਾ ਹੈ। ਇਹ ਕਿਲ੍ਹਾ ਮੌਰਿਆ ਵੰਸ਼ ਦੇ ਰਾਜੇ ਚਿੱਤਰਾਗਦ ਮੌਰਿਆ ਨੇ ਬਣਵਾਇਆ ਸੀ। ਕਿਹਨੇ ਬਣਵਾਇਆ? ਮੌਰਿਆ ਵੰਸ਼ ਦੇ ਜਿਹੜੇ ਰਾਜੇ ਹਨ ਚਿੱਤਰਾਗਦ ਮੌਰਿਆ, ਉਹਨਾਂ ਨੇ ਇਹਨੂੰ ਬਣਵਾਉਣ ਦਾ ਕੀ ਕੀਤਾ ਹੈ? ਕੰਮ ਕੀਤਾ ਹੈ। ਇਸ ਕਿਲ੍ਹੇ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੀਆਂ ਕੰਧਾਂ ਬਹੁਤ ਮਜ਼ਬੂਤ ਹਨ। ਇਸ ਦੀ ਵਿਸ਼ੇਸ਼ਤਾ ਕੀ ਹੈ ਕਿ ਇਹਦੀਆਂ ਜਿਹੜੀਆਂ ਕੰਧਾਂ ਹਨ, ਉਹ ਬਹੁਤ ਮਜ਼ਬੂਤੀ ਨਾਲ ਬਣਾਈਆਂ ਗਈਆਂ ਹਨ। ਈਜ਼ੀਲੀ ਕੋਈ ਵੀ ਹਮਲਾਵਰ ਉਹਨੂੰ ਭੇਦ ਨਹੀਂ ਸਕਦਾ, ਉਹਨੂੰ ਤੋੜ ਨਹੀਂ ਸਕਦਾ, ਉਹਦੇ ਅੰਦਰ ਐਂਟਰ ਨਹੀਂ ਹੋ ਸਕਦਾ। ਇਸ ਕਿਲ੍ਹੇ ਦਾ ਸਭ ਤੋਂ ਵੱਧ ਆਕਰਸ਼ਣ ਰਾਣੀ ਪਦਮਣੀ ਦਾ ਮਹਿਲ ਹੈ। ਹੁਣ ਇਹਦੀ ਵਿਸ਼ੇਸ਼ਤਾ ਦੇ ਵਿੱਚ ਕੀ ਵਿਸ਼ੇਸ਼ਤਾ ਮੇਨ ਹੈਗੀ ਹੈ? ਰਾਣੀ ਪਦਮਣੀ ਦਾ ਮਹਿਲ। ਜਿਵੇਂ ਕੁੰਭਲਗੜ੍ਹ ਦੇ ਵਿੱਚ ਕੀ ਵਿਸ਼ੇਸ਼ਤਾ ਹੈ? ਮਹਿਲ ਦੇ ਵਿੱਚ ਬਣਿਆ ਹੋਇਆ ਇੱਕ ਹੋਰ ਮਹਿਲ। ਤੇ ਇਹਦੀ ਵਿਸ਼ੇਸ਼ਤਾ ਕੀ ਹੈ? ਰਾਣੀ ਪਦਮਨੀ ਦਾ ਮਹਿਲ ਤੇ ਨਾਲ ਹੀ ਇਹਦੀਆਂ ਕੰਧਾਂ ਬਹੁਤ ਜ਼ਿਆਦਾ ਮਜ਼ਬੂਤ ਹਨ। ਮੌਰਿਆ ਵੰਸ਼ ਨੇ ਇਹਨੂੰ ਬਣਵਾਇਆ ਹੈ। ਚਿੱਤਰਾਗਦ ਮੌਰਿਆ ਉਦੋਂ ਰਾਜਾ ਸਨ ਤੇ ਇਹ ਪੂਰੇ ਭਾਰਤ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਇੱਕ ਵਿਸ਼ੇਸ਼ ਮਹੱਤਵ ਰੱਖਦਾ ਹੈ। ਉਸ ਤੋਂ ਬਾਅਦ ਹੈ ਆਪਣਾ ਨੈਕਸਟ ਕੁਐਸਚਨ, ਕਿਹੜਾ ਕਿਲ੍ਹਾ ਰਾਜਸਥਾਨ ਦੇ ਭਾਟੀ ਰਾਜਪੂਤਾਂ ਨਾਲ ਸੰਬੰਧਿਤ ਹੈ? ਟਿੱਪਣੀ ਕਰੋ। ਉਹ ਹੈਗਾ ਆਪਣੇ ਜੈਸਲਮੇਰ ਦਾ ਕਿਲ੍ਹਾ, ਜਿਹੜਾ ਭਾਟੀ ਰਾਜਪੂਤਾਂ ਨਾਲ ਸੰਬੰਧਿਤ ਹੈ। ਇਹ ਕਿਲ੍ਹਾ ਰਾਜਸਥਾਨ ਵਿੱਚ ਭਾਟੀ ਰਾਜਪੂਤਾਂ ਦਾ ਸਭ ਤੋਂ ਵੱਡਾ ਕਿਲ੍ਹਾ ਹੈ। ਮਤਲਬ ਇਹ ਜਿਹੜਾ ਕਿਲ੍ਹਾ ਹੈ, ਇਹ ਆਪਣੇ ਭਾਟੀ ਜਿਹੜੇ ਰਾਜਪੂਤ ਸਨ, ਉਹਨਾਂ ਦੁਆਰਾ ਸਥਾਪਿਤ ਕੀਤੇ ਗਏ ਕਿਲ੍ਹਿਆਂ ਵਿੱਚੋਂ ਸਭ ਤੋਂ ਵੱਡਾ ਕਿਲ੍ਹਾ ਮੰਨਿਆ ਜਾਂਦਾ ਹੈ।
ਇਸ ਕਿਲ੍ਹੇ ਦਾ ਜਿਹੜਾ ਨਿਰਮਾਣ ਹੈ, ਉਹ ਰਾਵ ਜੈਸਲ ਨੇ 1155 ਈਸਵੀ ਵਿੱਚ ਕਰਵਾਇਆ। ਕਿਹਨੇ ਕਰਵਾਇਆ? ਰਾਵ ਜੈਸਲ ਨੇ ਕਰਵਾਇਆ। ਕਦੋਂ ਕਰਵਾਇਆ? 1155 ਈਸਵੀ ਵਿੱਚ ਕਰਵਾਇਆ। ਤੇ ਇਹ ਕਿਲ੍ਹਾ ਰਾਜਪੂਤ ਭਵਨ ਕਲਾ ਦੇ ਆਧਾਰ ਤੇ ਬਣਿਆ ਹੋਇਆ ਹੈ। ਮਤਲਬ ਰਾਜਪੂਤੀ ਜਿਹੜੇ ਆਪਾਂ ਕਹਿ ਸਕਦੇ ਹਾਂ ਭਵਨ ਤਿਆਰ ਕੀਤੇ ਜਾਂਦੇ ਹਨ, ਉਹਨਾਂ ਦੇ ਤੌਰ ਤੇ ਇਹਨੂੰ ਤਿਆਰ ਕੀਤਾ ਗਿਆ ਹੈ। ਜੈਸਲਮੇਰ ਦਾ ਕਿਲ੍ਹਾ ਹੈ, ਭਾਟੀ ਰਾਜਪੂਤਾਂ ਦੁਆਰਾ ਬਣਾਇਆ ਗਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਨੈਕਸਟ ਕੁਐਸਚਨ ਦੀ। ਗਾਗਰੋਨ ਦੇ ਕਿਲ੍ਹੇ ਦੀ ਪ੍ਰਸਿੱਧੀ ਦਾ ਵਰਣਨ ਕਰੋ। ਇਸ ਕਿਲ੍ਹੇ ਦਾ ਨਿਰਮਾਣ ਢੋਡ ਰਾਜਪੂਤਾਂ ਨੇ ਕਰਵਾਇਆ। ਕਿਹਨੇ ਕਰਵਾਇਆ? ਢੋਡ ਰਾਜਪੂਤਾਂ ਨੇ। ਇਸ ਕਰਕੇ ਇਸ ਦਾ ਪਹਿਲਾ ਨਾਂ ਕੀ ਸੀ? ਡੋਡਗੜ੍ਹ। ਕੀ ਨਾਮ ਸੀ? ਡੋਡਗੜ੍ਹ। ਢੋਡ ਰਾਜਪੂਤਾਂ ਨੇ ਇਹਦਾ ਨਿਰਮਾਣ ਕਰਵਾਇਆ। ਇਹ ਕਿਲ੍ਹਾ ਤਿੰਨਾਂ ਪਾਸਿਆਂ ਤੋਂ ਪਾਣੀ ਨਾਲ ਘਿਰਿਆ ਹੋਣ ਕਰਕੇ ਇਸ ਨੂੰ ਜਲ ਕਿਲ੍ਹਾ ਵੀ ਆਖਿਆ ਜਾਂਦਾ ਹੈ। ਕੁਐਸਚਨ ਆ ਸਕਦਾ ਹੈ, ਜਲ ਕਿਲ੍ਹਾ ਕਿਹਨੂੰ ਆਖਦੇ ਹਨ? ਤਾਂ ਗਾਗਰੋਨ ਦੇ ਕਿਲ੍ਹੇ ਨੂੰ ਹੀ ਜਲ ਕਿਲ੍ਹਾ ਆਖਦੇ ਹਨ। ਇਸ ਦੇ ਪਿੱਛੇ ਦਾ ਰੀਜ਼ਨ ਕੀ ਹੈ ਕਿ ਇਹਨਾਂ ਦੇ ਤਿੰਨੇ ਪਾਸਿਆਂ ਦੇ ਵਿੱਚ ਕੀ ਹੈ? ਪਾਣੀ ਹੀ ਪਾਣੀ ਹੈ। ਇਸ ਕਿਲ੍ਹੇ ਵਿੱਚ ਤਾੜ ਦੇ ਲੰਮੇ ਲੰਮੇ ਰੁੱਖ ਹਨ। ਇਸ ਕਿਲ੍ਹੇ ਦੇ ਵਿੱਚ ਕੀ ਹੈ? ਤਾੜ ਦੇ ਲੰਮੇ ਲੰਮੇ ਰੁੱਖ ਹਨ ਤੇ ਗਾਗਰੋਨ ਦੇ ਤੋਤੇ ਵੀ ਕੀ ਹੈ? ਰਾਜਸਥਾਨ ਦੇ ਵਿੱਚ ਪ੍ਰਸਿੱਧ ਹੈ। ਵਾਪਿਸ ਆਪਾਂ ਗੱਲ ਕਰਦੇ ਹਾਂ ਕਿ ਇਹਨੂੰ ਜਲ ਕਿਲ੍ਹਾ ਆਖਿਆ ਜਾਂਦਾ ਹੈ। ਢੋਡ ਰਾਜਪੂਤਾਂ ਨੇ ਇਸ ਦਾ ਨਿਰਮਾਣ ਕਰਵਾਇਆ ਹੈ, ਇਸ ਲਈ ਇਸ ਨੂੰ ਪਹਿਲਾਂ ਢੋਡਗੜ੍ਹ ਕਿਹਾ ਜਾਂਦਾ ਸੀ। ਤੇ ਇਹਨੂੰ ਜਲ ਕਿਲ੍ਹਾ ਕਿਉਂ ਕਹਿੰਦੇ ਹੈ? ਕਿਉਂਕਿ ਇਹ ਤਿੰਨਾਂ ਪਾਸਿਆਂ ਤੋਂ ਪਾਣੀ ਨਾਲ ਘਿਰਿਆ ਹੋਇਆ ਹੈ ਤੇ ਇਸ ਦੇ ਵਿੱਚ ਤਾੜ ਦੇ ਲੰਮੇ ਲੰਮੇ ਰੁੱਖ ਹਨ। ਗਾਗਰੋਨ ਦੇ ਤੋਤੇ ਪੂਰੇ ਰਾਜਸਥਾਨ ਦੇ ਵਿੱਚ ਪ੍ਰਸਿੱਧ ਹਨ, ਕਿਉਂਕਿ ਗਾਗਰੋਨ ਦੇ ਤੋਤੇ ਉਹੀ ਹਨ ਜਿਹੜੇ ਰਾਣੀ ਪਦਮਿਨੀ ਦਾ ਆਪਾਂ ਕਹਿ ਸਕਦੇ ਹਾਂ ਖੂਬਸੂਰਤੀ ਦਾ ਬੋਲ ਕੇ ਬਿਆਨ ਕਰਦਾ, ਉਹ ਮਨੁੱਖਾਂ ਦੇ ਵਾਂਗੂ ਬੋਲਦੇ ਹਨ। ਅਗਲਾ ਕੁਐਸਚਨ ਹੈ, ਰਣਥੰਭੌਰ ਕਿਲ੍ਹੇ ਉੱਪਰ ਟਿੱਪਣੀ ਕਰੋ। ਇਸ ਕਿਲ੍ਹੇ ਦਾ ਨਿਰਮਾਣ ਅਜਮੇਰ ਦੇ ਚੌਹਾਨ ਸ਼ਾਸਕਾਂ ਨੇ ਕਰਵਾਇਆ। ਰਣਥੰਭੌਰ ਕਿਲ੍ਹੇ ਦਾ ਜਿਹੜਾ ਨਿਰਮਾਣ ਹੈ, ਉਹ ਅਜਮੇਰ ਦੇ ਸ਼ਾਸਕ ਕੌਣ ਹਨ? ਚੌਹਾਨ ਸ਼ਾਸਕ, ਜਿਨ੍ਹਾਂ ਨੇ ਇਸ ਦਾ ਨਿਰਮਾਣ ਕਰਵਾਇਆ ਹੈ। ਇਸ ਕਿਲ੍ਹੇ ਦਾ ਅਸਲ ਨਾਮ ਕੀ ਹੈ? ਰੰਤਪੁਰ। ਇਸ ਕਿਲ੍ਹੇ ਦਾ ਅਸਲ ਨਾਮ ਕੀ ਹੈ? ਰੰਤਪੁਰ ਹੈ, ਜਿਸ ਦਾ ਅਰਥ ਕੀ ਹੈ? ਉਹ ਹੈ ਨਗਰ ਜਿਹੜਾ ਰਨ ਭਾਵ ਯੁੱਧ ਦੀ ਘਾਟੀ 'ਚ ਸਥਿਤ ਹੋਵੇ। ਉਹ ਹੈ ਨਗਰ ਜਿਹੜਾ ਰਣਭੂਮੀ ਦੀ ਆਪਾਂ ਕਹੀਏ ਜਿਹੜਾ ਖੇਤਰ ਹੈ, ਉਹਦੇ ਵਿੱਚ ਬਣਿਆ ਵਾ ਹੋਵੇ। ਕਿਲ੍ਹੇ ਦਾ ਇਹ ਨਾਂ ਦੋ ਪਹਾੜੀਆਂ ਦੇ ਨਾਵਾਂ ਤੋਂ ਪਿਆ। ਇਸ ਕਿਲ੍ਹੇ ਦਾ ਜਿਹੜਾ ਨਾਮ ਹੈ, ਉਹ ਦੋ ਪਹਾੜੀਆਂ ਨੂੰ ਮਿਲਾ ਕੇ ਰੱਖਿਆ ਗਿਆ ਹੈ। ਕਿਲ੍ਹੇ ਦੀ ਨੇੜਲੀ ਜਿਹੜੀ ਪਹਾੜੀ ਹੈ, ਉਸ ਦਾ ਨਾਂ ਰਨ ਹੈ। ਨੇੜਲੀ ਦਾ ਅਰਥ ਹੁੰਦਾ ਜਿਹੜੀ ਕੋਲੇ ਹੋਵੇ। ਨੇੜਲੀ ਜਿਹੜੀ ਪਹਾੜੀ ਹੈ, ਉਸ ਦਾ ਨਾਮ ਤਾਂ ਰਨ ਹੈ। ਜਿਸ ਪਹਾੜੀ ਉੱਤੇ ਕਿਲ੍ਹਾ ਸਥਿਤ ਹੈ, ਉਸ ਦਾ ਨਾਮ ਕੀ ਹੈ? ਥੰਬ ਹੈ। ਇਸ ਕਰਕੇ ਇਸ ਕਿਲ੍ਹੇ ਦਾ ਨਾਮ ਰਣਥੰਭੌਰ ਹੈ।
ਕਿਲ੍ਹੇ ਦਾ ਨਿਰਮਾਣ ਅਜਮੇਰ ਦੇ ਚੌਹਾਨ ਸ਼ਾਸਕਾਂ ਨੇ ਕਰਵਾਇਆ। ਇਸ ਦਾ ਅਸਲ ਨਾਮ ਰਣਤਪੁਰ ਹੈ ਤੇ ਜਿਹੜਾ ਇਹ ਨਗਰ ਹੈ, ਇਹ ਰਣਭੂਮੀ ਜਿਹੜੀ ਹੈ ਆਪਾਂ ਕਹੀਏ ਉਹਦੀ ਘਾਟੀ 'ਤੇ ਬਣਿਆ ਹੋਇਆ ਹੈ ਤੇ ਇਸ ਦਾ ਜਿਹੜਾ ਨਾਂ ਹੈ ਉਹ ਤੋਂ ਪਹਾੜੀਆਂ ਦੇ ਉੱਤੇ ਰੱਖਿਆ ਗਿਆ ਹੈ। ਪਹਿਲੀ ਪਹਾੜੀ ਰਨ ਹੈ, ਦੂਜੀ ਪਹਾੜੀ ਥੰਬ ਹੈ, ਜਿਸ ਕਰਕੇ ਇਸ ਦਾ ਨਾਮ ਰਣਥੰਭੌਰ ਹੈ। ਇਸ ਤਰੀਕੇ ਨਾਲ ਆਪਣਾ ਇਹ ਚੈਪਟਰ ਸੀ ਰਾਜਸਥਾਨ ਦੇ ਪ੍ਰਸਿੱਧ ਕਿਲ੍ਹੇ। ਤਾਂ ਆਫ ਕੋਰਸ ਤੁਹਾਨੂੰ ਸਾਰਿਆਂ ਨੂੰ ਸਮਝ ਆਇਆ ਹੋਊਗਾ। ਕੋਈ ਡਾਊਟ ਹੋਵੇ ਤਾਂ ਜ਼ਰੂਰ ਕਮੈਂਟ ਦੇ ਵਿੱਚ ਪਾਓ। ਕਲਾਸ ਕਿੱਦਾਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸੋ। ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.